ਹਾਂਜੀ ਸੰਧੂ ਸਾਹਿਬ, ਅਕਾਲੀ ਦਲ ਤੇ ਬਗਾਵਤ ਕਰਕੇ ਸੁਧਾਰ ਵਾਸਤੇ, ਲੋਕਾਂ ਦੇ ਭਲੇ ਵਾਸਤੇ, ਆਪਣੇ ਧਰਮ ਲਈ, ਸਿੱਖ ਕੌਮ ਲਈ ਕੁਰਬਾਨੀ ਦੇਣ ਵਾਸਤੇ ਅਕਾਲੀ ਦਲ ਬਣਿਆ ਹੈਗਾ।
ਜੀ।
ਤੇ ਇਹ ਜਿਹੜੇ ਬੰਦਿਆਂ ਦਾ ਤੁਸੀਂ ਬਾਗੀ ਲਿਖਿਆ, ਬਾਗੀ ਨਾ ਲਿਖੋ, ਇਹਨਾਂ ਨੂੰ ਭਾਗੀਦਾਰ ਲਿਖੋ। ਭਾਗੀ ਨੇ ਸਾਰੇ ਇਕੱਠੇ ਨੇ, ਇਹਨਾਂ ਮਲਾਈ ਸਾਰਿਆਂ ਇਕੱਠੀ ਖਾਧੀ ਹੋਈ।
ਬਿਲਕੁਲ ਠੀਕ
ਇਹ ਤੇ ਸਰਕਾਰ ਨਾਲ 10-20 ਸਾਲ ਸੈਂਟਰ ਸਰਕਾਰ ਨਾਲ ਭਾਈਵਾਲ ਰਹੇ ਨੇ,
ਜੀ।
ਤੇ ਇਹਨਾਂ ਨੂੰ ਬਾਗੀ ਨਾ ਕਹੋ। ਬਾਗੀ ਜਿਹੜੇ 84 ਚ ਮਿਲਟਰੀ ਚੋਂ ਬਾਗੀ ਹੋ ਗਿਆ, ਇਹ ਉਹਨਾਂ ਦਾ ਹਾਲ ਵੇਖੋ, ਇਹਨਾਂ ਦੇ ਹਾਲ ਤੇ ਵੇਖੋ, ਇਹਨਾਂ ਕਿੰਨੀਆਂ ਮਲਾਈਆਂ ਖਾ ਕੇ ਪੱਟ ਨੇ ਆਏ ਹੋਏ। ਇਹਨਾਂ ਦੇ ਘਰ ਬੂਹੇ ਵੇਖੋ ਜਾ ਕੇ ਵੀ ਇਹਨਾਂ ਮਲਾਈ ਖਾਧੀ ਹੈ ਕਿ ਬਾਗੀ ਹੋ ਕੇ ਇਹਨਾਂ ਕੁਰਬਾਨੀ ਕੀਤੀ ਕੋਈ।
ਸੋ ਇਹਨਾਂ ਨੂੰ ਭਾਗੀਦਾਰ ਟੋਲਾ ਕਹੀਏ।
ਹਾਂ, ਇਹ ਆਪਣਾ ਸ਼ਬਦ ਠੀਕ ਕਰੋ, ਭਾਵੇਂ ਹੋ ਸਕਦਾ ਮੈਂ ਗਲਤ ਹੋਵਾਂ, ਮੇਰੇ ਵਿਚਾਰਾਂ ਮੁਤਾਬਕ ਤੁਸੀਂ ਗਲਤ ਲਿਖਿਆ ਹੋਇਆ, ਇਹਨਾਂ ਨੂੰ ਭਾਗੀਦਾਰ ਲਿਖੋ।
ਓਕੇ, ਮਿਹਰਬਾਨੀ।
ਬਾਗੀ ਤੇ ਉਹ ਹੁੰਦੇ ਜਿਹੜੇ ਬਾਗੀ ਹੋ ਕੇ ਕੋਈ ਬਗਾਵਤ ਕਰਨ ਕੌਮ ਲਈ, ਦੇਸ਼ ਲਈ, ਭਲੇ ਲਈ।
ਸੋ ਇਹ ਜਿਹੜੇ
ਇਹ ਤੇ ਫਿਰ ਆਪਣੇ ਭਲੇ ਲਈ ਵੀ ਸਾਨੂੰ ਲੋਕ ਮੂੰਹ ਲਾਉਣ ਤੇ ਅਸੀਂ ਫਿਰ ਜਿੱਤ ਕੇ ਇਕੱਠੇ ਹੋ ਕੇ ਖਾਈਏ ਮਾਲ। ਧੰਨਵਾਦ ਜੀ।
ਜੇ ਭਾਗੀਦਾਰ ਜਿਹੜੇ ਨੇ ਉਹਨਾਂ ਨੇ ਮਾਫੀ ਮੰਗੀ ਆ ਅਕਾਲ ਤਖਤ ਤੇ ਜਾ ਕੇ, ਤੇ ਤੁਹਾਨੂੰ ਲੱਗਦਾ ਵਾ ਮਾਫੀਨਾਮੇ ਤੋਂ ਬਾਅਦ ਇਹਨਾਂ ਨੂੰ ਲੋਕ ਸਵੀਕਾਰ ਕਰਨਗੇ?
ਤੁਸੀਂ ਜਦੋਂ ਇਹ ਇਲੈਕਸ਼ਨਾਂ 'ਚ ਖਲੋਤੇ ਸੀ, ਮਾਫੀ ਦੇਣੀ ਹੁੰਦੀ ਤੇ ਲੋਕਾਂ ਦੇਣੀ। ਅਕਾਲ ਤਖਤ ਤੇ ਇਹਨਾਂ ਦਾ ਹੀ ਆ, ਅਕਾਲ ਤਖਤ ਤੇ ਸਹੀ ਆ, ਜਿਹੜੇ ਬੰਦੇ ਭਾਏ ਉਹ ਤੇ ਇਹਨਾਂ ਦੇ ਚਮਚੇ ਚੱਠੇ ਆ,
ਓਕੇ ਓਕੇ
ਉਹ ਤੇ ਆਪ ਕੱਟੇ ਚੋਰ ਰਹੇ ਨੇ, ਜਿਹੜੇ ਸਾਰੇ ਮਾਫੀਆਂ ਦਿੰਦੇ ਰਹੇ ਚੋਰ ਸਾਧ ਨੂੰ, ਰਾਮ ਰਹੀਮ ਨੂੰ।
ਓਕੇ।